ਸਤਿਕਾਰਯੋਗ ਡੀਸੀ ਮੈਡਮ ਬਾਬਾ ਸੋਹਣ ਸਿੰਘ ਜੀ, ਡੀਪੀਆਰਓ ਸਾਹਿਬ, ਇਸ ਸੰਸਥਾ ਦੇ ਸੰਚਾਲਕ ਬਾਬਾ ਪ੍ਰੇਮ ਸਿੰਘ ਜੀ ਖੁਸ਼ਦਿਲ, ਉਹਨਾਂ ਦੇ ਬੇਟੇ ਬਾਬਾ ਸੋਹਣ ਸਿੰਘ ਜੀ ਖੁਸ਼ਦਿਲ। ਅੱਜ ਅਸੀਂ ਇਸ ਸਥਾਨ ਤੇ ਆ ਕੇ ਜਿਹੜਾ ਇੱਕ ਬਹੁਤ ਹੀ ਜਿਹੜਾ ਕਾਮਨ ਕਾਜ ਹੈ, ਬਹੁਤ ਹੀ ਵਧੀਆ ਕਾਜ ਹੈ, ਉਹਦੇ ਲਈ ਮੈਂ ਤੇ ਡੀਸੀ ਮੈਡਮ ਆ ਕੇ ਜਿਹੜੇ ਅਸੀਂ ਇੱਥੇ ਤੁਹਾਡੇ ਵਿੱਚ ਆ ਕੇ ਜਿਹੜਾ ਅਸੀਂ ਤੁਹਾਡੇ 'ਚ ਪਹੁੰਚ ਕੀਤੀ ਹੈ, ਕਿਉਂਕਿ ਅਸੀਂ ਤੁਸੀਂ ਵੇਖਿਆ ਵਾ ਵੀ ਕਰੀਬ ਚਾਰ ਪੰਜ ਮਹੀਨੇ ਤੋਂ ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਟਾਰਟ ਕੀਤਾ ਹੋਇਆ, ਉਹਦੇ ਵਿੱਚ ਅੱਜ ਜਿਹੜਾ ਸਭ ਤੋਂ ਜਿਹੜਾ ਸਾਡੇ ਲਈ ਇੱਕ ਅਹਿਮ ਕੰਮ ਹੈ ਉਹ ਇਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਨਸ਼ਿਆਂ ਦੀ ਜਿਹੜੀ ਬਿਮਾਰੀ ਹੈ, ਜਿਹਦੇ ਵਿੱਚ ਸਾਡੇ ਜਵਾਨ ਜਿਹੜੇ ਮੁੰਡੇ ਆ ਉਹ ਨਸ਼ਾ ਲੈਂਦੇ ਆ, ਉਹਨਾਂ ਤੱਕ ਅਸੀਂ ਜਿਹੜਾ ਪਹੁੰਚ ਕਰਕੇ ਤੇ ਜਿਹੜਾ ਅਸੀਂ ਉਹਨਾਂ ਨੂੰ ਸਹੀ ਟਰੈਕ ਤੇ ਲਿਆਈਏ। ਸੋ ਤੁਸੀਂ ਕਾਫੀ ਦੇਰ ਤੋਂ ਵੇਖ ਲਿਆ ਹੋਣਾ ਜਿਹੜਾ ਸਿਸਟਮ ਚੱਲ ਰਿਹਾ ਸੀ ਕਿ ਸਾਡੇ ਜਿਹੜੇ ਹੈਲਥ ਡਿਪਾਰਟਮੈਂਟ ਵੱਲੋਂ ਡੀ ਐਡਿਕਸ਼ਨ ਸੈਂਟਰ, ਜਿਹਦੇ ਵਿੱਚ ਤੁਹਾਨੂੰ ਭਰਤੀ ਕੀਤਾ ਜਾਂਦਾ, ਦਾਖਲ ਕੀਤਾ ਜਾਂਦਾ, ਉਹਦੇ ਵਿੱਚ ਤੁਹਾਨੂੰ ਪੰਦਰਾਂ ਪੰਦਰਾਂ ਵੀਹ ਦਿਨ ਡਿਟੌਕਸ ਕਰਾ ਕੇ ਫਿਰ ਤੁਹਾਨੂੰ ਤਿੰਨ ਤਿੰਨ ਮਹੀਨੇ ਦਾ ਟ੍ਰੀਟਮੈਂਟ ਦਿੱਤਾ ਜਾਂਦਾ। ਉਸ ਤੋਂ ਬਾਅਦ ਦੂਜੀ ਟਾਈਪ ਹੈ ਜਿਹੜੀ ਡੇਲੀ ਹੀ ਜਿਹੜੀ ਆਪਾਂ ਉਸ ਕਲੀਨਿਕਾਂ ਤੇ ਜਾ ਕੇ ਆਪਾਂ ਦਵਾਈ ਲੈ ਕੇ ਤੇ ਉਹ ਜਿਹੜਾ ਛੱਡਦੇ ਆ, ਨਸ਼ਾ ਛੱਡਦੇ ਆ। ਸੋ ਇਸ ਤਰ੍ਹਾਂ ਕਰਕੇ ਜਦੋਂ ਅਸੀਂ ਥਾਣੇ ਦੇ ਵਿੱਚ ਪਬਲਿਕ ਦੇ ਵਿੱਚ ਵਿਚਰਦੇ ਸੀਗੇ, ਅਸੀਂ ਇਹ ਮਹਿਸੂਸ ਕੀਤਾ ਕਿ ਜਿਹੜਾ ਜਿਹੜਾ ਸਾਡਾ ਪ੍ਰੈਜ਼ੈਂਟ ਸੈਟਅਪ ਹੈ ਉਹਨੂੰ ਅਸੀਂ ਹੋਰ ਸਪਰੈਡ ਕਰੀਏ, ਤਾਂ ਜੋ ਕਿ ਜਿਹੜਾ ਤੁਹਾਨੂੰ ਥੋੜ੍ਹੀ ਬਹੁਤੀ ਮੁਸ਼ਕਲ ਆਉਂਦੀ ਸੀਗੀ ਘਰੋਂ ਫਾਜ਼ਿਲਕਾ ਜਾਣ ਦੀ ਜਾਂ ਘਰਾਂ ਤੋਂ ਅਰਨੀ ਵਾਲੇ ਜਾਣ ਦੀ, ਉਹ ਵੀ ਤੁਹਾਡੀ ਹੱਲ ਹੋ ਜਾਏ। ਸੋ ਉਸ ਦੇ ਇਵਜ ਦੇ ਵਿੱਚ ਹੀ ਡੀਸੀ ਮੈਡਮ ਜੀ ਅਸੀਂ ਰਲ ਕੇ ਜਿਹੜਾ ਇੱਕ ਸਾਂਝਾ ਉਪਰਾਲਾ ਕੀਤਾ ਹੋਇਆ। ਇਹਦੇ ਵਿੱਚ ਜਿਹੜਾ ਅਸੀਂ ਇੱਕ ਪ੍ਰੋਜੈਕਟ ਸਟਾਰਟ ਕੀਤਾ ਹੋਇਆ ਉਹ ਆਸ ਹੈ। ਆਸ ਕੀ ਹੈ? ਇਹ ਸਾਰਿਆਂ ਵਾਸਤੇ ਹੈ। ਸਾਨੂੰ ਇਹ ਆਸ ਹੈ ਕਿ ਵੀ ਜਿਹੜੇ ਨੌਜਵਾਨ ਜਿਹੜੇ ਪਰਿਵਾਰ ਇਸ ਗਿੱਲਤ ਦੇ ਵਿੱਚ ਗਲ ਰਹੇ ਨੇ, ਉਹਨਾਂ ਨੂੰ ਅਸੀਂ ਬੈਕ ਟੂ ਨਾਰਮਲ ਲਿਆਉਣਾ, ਇਹ ਸਾਨੂੰ ਆਸ ਹੈ। ਤੁਹਾਡੇ ਵਾਸਤੇ ਕੀ ਆਸ ਹੈ? ਤੁਹਾਡੇ ਵਾਸਤੇ ਇਹ ਆਸ ਹੈ ਕਿ ਅਸੀਂ ਯਾਰ ਇਹ ਜਿਹੜਾ ਜ਼ਿੰਦਗੀ ਜਿਹੜੀ ਬੜੀ ਵਧੀਆ ਮਿਲੀ ਪਰਮਾਤਮਾ ਨੇ ਦਿੱਤੀ ਹੈ, ਇਹਨੂੰ ਅਸੀਂ ਨਾ ਐਵੇਂ ਨਾ ਜ਼ਾਇਆ ਕਰ ਦਈਏ।
ਜੋ ਇਹਦੇ ਵਿੱਚ ਤੁਸੀਂ ਵੇਖ ਹੀ ਲਿਆ, ਜਿਹੜੇ ਐਡਿਕਟਸ ਦਾ ਹਾਲ ਵੇਖ ਲਿਆ, ਜਦੋਂ ਅਸੀਂ ਘਰਾਂ 'ਚ ਰੇਡ ਵੀ ਕਰਦੇ ਹਾਂ, ਜਾ ਕੇ ਚੈੱਕ ਕਰਦੇ ਹਾਂ, ਤੇ ਕੁਛ ਵੀ ਨਹੀਂ ਹੁੰਦਾ ਉਹਨਾਂ ਦੇ ਘਰਾਂ 'ਚ। ਪਰਿਵਾਰ ਖੇਰੂ ਪੇਰੂ, ਮਾਂ ਕਿਤੇ ਅੰਦਰ, ਪਿਓ ਕਿਤੇ ਅੰਦਰ, ਭੈਣ ਕਿਤੇ, ਮਤਲਬ ਵੀ ਜ਼ਿੰਦਗੀ ਬਿਲਕੁਲ ਜ਼ੀਰੋ। ਜਿਹੜਾ ਕਿ ਟੌਪ ਦਾ ਜੀਵਨ ਹੈ, ਉਹਨੂੰ ਆਪਾਂ ਬਿਲਕੁਲ ਜ਼ੀਰੋ ਤੇ ਰੱਖਿਆ ਪਿਆ। ਸੋ ਇਹਦੇ ਵਿੱਚ ਆਪਾਂ ਇਸ ਗੱਲ ਨੂੰ ਅਹਿਮੀਅਤ ਅਹਿਮੀਅਤ ਦੇਣੀ ਹੈ ਕਿ ਅਸੀਂ ਯਾਰ ਇਹ ਨਸ਼ਾ ਛੱਡਣਾ ਹੋਇਆ। ਕੋਈ ਏਡੀ ਔਖੀ ਗੱਲ ਨਹੀਂ ਹੈ, ਜੇ ਆਪਾਂ ਪ੍ਰਣ ਕਰ ਲੈਂਦੇ ਹਾਂ ਤੇ ਉਹਦੇ ਵਿੱਚ ਆਪਾਂ ਕਾਮਯਾਬੀ ਵੀ ਹਾਸਲ ਕਰ ਲੈਂਦੇ ਹਾਂ। ਸੋ ਸਾਡੇ ਵੱਲੋਂ ਜਿਹੜਾ ਸਾਰਾ ਇੱਕ ਇਹਦਾ ਰੋਡ ਮੈਪ ਤਿਆਰ ਕੀਤਾ ਗਿਆ ਵੀ ਅਸੀਂ ਸਬ ਡਿਵੀਜ਼ਨ ਲੈਵਲਾਂ ਲੈਵਲ ਤੇ ਜਾ ਕੇ ਜਿੱਥੇ ਵੀ ਸਾਨੂੰ ਪ੍ਰੋਬਲਮ ਹੈ, ਉੱਥੇ ਜਾਵਾਂਗੇ। ਅਸੀਂ ਜਾ ਕੇ ਤੇ ਤੁਹਾਡੇ ਤੱਕ ਪਹੁੰਚ ਕਰਾਂਗੇ, ਪਿੰਡ ਦੇ ਮੋਹਤਬਰ ਬੰਦਿਆਂ ਨਾਲ ਗੱਲ ਕਰਾਂਗੇ, ਤੁਹਾਡੀਆਂ ਫੈਮਲੀਆਂ ਦੇ ਨਾਲ ਗੱਲ ਕਰਾਂਗੇ ਵੀ ਯਾਰ ਜਿੱਥੇ ਵੀ ਕੋਈ ਇੱਦਾਂ ਦਾ ਕੋਈ ਨਸ਼ੇ ਵਾਲੀ ਪ੍ਰੋਬਲਮ ਹੈ ਵਾ, ਤੁਹਾਡੇ ਬੱਚਿਆਂ ਨੂੰ ਲੱਗੀ ਆ, ਉਹਨਾਂ ਨੂੰ ਤੁਸੀਂ ਇਗਨੋਰ ਨਾ ਕਰੋ, ਉਹਨਾਂ ਨੂੰ ਆਪਾਂ ਟਰੀਟਮੈਂਟ ਵੱਲ ਲੈ ਕੇ ਆਈਏ। ਕਿਉਂ ਜਦੋਂ ਆਪਾਂ ਇਗਨੋਰ ਕਰਦੇ ਹਾਂ, ਛੱਡੋ ਪਰਾਂ, ਇਹ ਤੇ ਹੈ ਹੀ ਨਸ਼ਈ ਹੈ, ਉਹ ਫਿਰ ਗੱਲ ਬਣਦੀ ਨਹੀਂ। ਕਿਉਂ ਜਿੰਨੀ ਦੇਰ ਤੱਕ ਫੈਮਿਲੀ ਸਪੋਰਟ ਨਹੀਂ ਕਰਦੀ ਤੁਹਾਨੂੰ, ਤੁਹਾਡੇ 'ਚ will power ਨਹੀਂ ਬਣਦੀ, ਉਨੀ ਦੇਰ ਤੱਕ ਸਾਡਾ ਜਿਹੜਾ ਸਾਡਾ ਜਿਹੜਾ ਐਫਰਟਸ ਹੈ, ਉਹ ਅਧੂਰਾ ਰਹਿ ਜਾਂਦਾ। ਸੋ ਇੱਕ ਦੋ ਗੱਲਾਂ ਹੋਰ ਨੇ ਇਹਦੇ ਵਿੱਚ ਕਰਨ ਵਾਲੀਆਂ। ਜ਼ਿਆਦਾਤਰ ਇਹ ਹੈ ਵੀ ਲੋਕ ਝਿਜਕਦੇ ਆ ਵੀ ਯਾਰ ਸਾਨੂੰ ਜਦੋਂ ਅਸੀਂ ਐਡਿਕਸ਼ਨ ਕਰਾ ਆਪਾਂ ਐਡਮਿਸ਼ਨ ਹੋਵਾਂਗਾ, ਸਾਡਾ ਰਿਕਾਰਡ ਤੇ ਆ ਜਾਊਗਾ ਵੀ ਇਹ ਨਸ਼ਾ ਲੈਂਦਾ, ਫਲਾਂ ਲੈਂਦਾ। ਇਹ ਚੀਜ਼ ਤੋਂ ਡਰਨਾ ਨਹੀਂ। ਦੇਖੋ, ਜਿਹੜੀ ਇਹਦੀ ਟੈਬਲੇਟ ਹੁੰਦੀ ਨਾ, ਆਮ ਲੋਕ ਵੀ ਖਾਂਦੇ ਆ। ਕੋਈ ਨੂੰ ਸਾਈਕੈਟ੍ਰਿਕ ਦੀ ਪ੍ਰੋਬਲਮ ਆ ਜਾਂਦੀ, ਕੋਈ ਨੂੰ ਹੋਰ ਆ ਜਾਂਦੀ, ਉਹ ਪੇਨ ਕਿਲਰ ਟਾਈਪ ਹੁੰਦੀਆਂ ਵਾ। ਤੁਸੀਂ ਇਹ ਮਤ ਇਨਫੀਰੀਅਰਿਟੀ ਕੰਪਲੈਕਸ ਲਿਆਉਣਾ ਮਨ ਦੇ ਵਿੱਚ ਕਿ ਯਾਰ ਸਾਨੂੰ ਆਉਣ ਵਾਲੇ ਸਮੇਂ 'ਚ ਸੁਸਾਇਟੀ ਡਿਸਕਾਰਡ ਕਰ ਦੇਗੀ। ਤੁਸੀਂ ਵੇਖ ਲਓ, ਸੌ ਸੌ ਬੰਦਾ ਗਲਤੀਆਂ ਕਰ ਦਿੰਦਾ ਵਾ, ਜਦੋਂ ਵਾਪਸ ਸਮਾਜ ਵਿੱਚ ਆ ਜਾਂਦਾ ਨਾਰਮਲ ਹੋ ਕੇ, ਤੇ ਪਿਛਲੀਆਂ ਸਾਰੀਆਂ ਭੁੱਲ ਜਾਂਦੇ। ਉਹ ਕਹਿੰਦੇ ਯਾਰ ਕਿੰਨਾ ਚੰਗਾ ਬੰਦਾ ਯਾਰ, ਇਹ ਤੇ ਮਾੜਾ ਸਮਾਂ ਆਇਆ ਸੀ ਤੇ ਇਹਨੇ ਵਧੀਆ ਕਰ ਲਿਆ। ਸੋ ਸਾਡਾ ਆਊਟਰੀਚ ਦਾ ਮਤਲਬ ਹੀ ਹੈ ਵੀ ਯਾਰ ਅਸੀਂ ਤੁਹਾਡੇ ਤੱਕ ਪਿੰਡਾਂ 'ਚ ਜਾ ਕੇ ਤੁਹਾਡੇ ਨਾਲ ਅਸੀਂ ਪਹੁੰਚ ਕਰਨੀ, ਘਰ ਘਰ ਜਾ ਕੇ ਪਹੁੰਚ ਕਰਨੀ ਵੀ ਤੁਸੀਂ ਬਿਲਕੁਲ ਨਾ ਸੰਗੋ, ਤੁਸੀਂ ਜੋ ਵੀ ਪ੍ਰੋਬਲਮ ਹੈ ਸਾਨੂੰ ਦੱਸੋ। ਜੇ ਕੋਈ ਨਸ਼ਾ ਵੇਚਦਾ ਵਾ, ਉਹਦੇ ਤੇ ਕੋਈ ਪਰਚਾ ਨਹੀਂ ਦਰਜ ਹੋਇਆ, ਕੋਈ ਛੱਡ ਦੇ, ਸਾਨੂੰ ਪੰਚਾਇਤ ਸਾਦੀ ਦੇ ਦੇ ਵੀ ਇਹ ਨਹੀਂ ਕਰੇਗਾ, ਇਹਨੂੰ ਅਸੀਂ ਨਹੀਂ ਫੜਾਂਗੇ ਇਹਨੂੰ, ਪ੍ਰੋਵਾਈਡਡ ਕਿ ਉਹ ਕਰੇ ਨਾ।
ਜਿਹੜਾ ਕਰਦਾ ਵਾ ਉਹ ਸਾਨੂੰ ਆ ਕੇ ਦੱਸੇ, ਅਸੀਂ ਉਹਨੂੰ ਕੁਛ ਨਹੀਂ ਪੁੱਛਾਂਗੇ, ਉਹਨੂੰ ਅਸੀਂ ਦਵਾਈ ਦਵਾਈ ਦਵਾਵਾਂਗੇ, ਦਵਾਈ ਦਵਾ ਕੇ ਉਹਨੂੰ ਸਹੀ ਕਰਾਂਗੇ, ਤਾਂ ਜੋ ਯਾਰ ਤੁਸੀਂ ਆਪਣੇ ਬਾਲ ਬੱਚੇ ਜਿਹੜੇ ਉਹਨਾਂ ਦੇ ਵਿੱਚ ਬੈਕ ਟੂ ਨਾਰਮਲ ਹੋ ਕੇ ਤੇ ਵਧੀਆ ਲਾਈਫ ਲੀਡ ਕਰੋ। ਸੋ ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਸਾਡਾ ਮੇਨ ਮਕਸਦ ਇਹੀ ਹੈ ਕਿ ਤੁਸੀਂ ਡੇਲੀ ਵੇਖ ਲਓ, ਕਿਤੇ ਨਾ ਕਿਤੇ ਕੋਈ ਫੋਟੋ ਆਈ ਹੁੰਦੀ ਵੀ ਇਹ ਬੰਦਾ ਦਾਰੂ ਪੀ ਕੇ ਮਰ ਗਿਆ, ਇਹ ਨਸ਼ਾ ਕਰਕੇ ਮਰ ਗਿਆ। ਉਹ ਚੀਜ਼ ਨਾਲ ਕੀ ਹੁੰਦਾ, ਉਹ ਬਹੁਤ ਮਾੜਾ ਇੰਪੈਕਟ ਪੈਂਦਾ ਸੁਸਾਇਟੀ ਤੇ। ਇੱਕ ਪਿੰਡ ਦੇ ਵਿੱਚ ਵੇਖ ਤੁਸੀਂ ਸਰਵੇ ਕਰ ਲਓ, ਜੇ ਸੌ ਘਰ ਹੈ ਤੇ ਦੋ ਜਾਂ ਤਿੰਨ ਘਰ ਹੁੰਦੇ ਜਿਹੜੇ ਇਸ ਪਾਸੇ ਲੱਗੇ ਹੁੰਦੇ, ਬਾਕੀਆਂ ਨੂੰ ਉਹਨਾਂ ਨੇ ਬਦਨਾਮ ਕੀਤਾ ਹੁੰਦਾ। ਸੋ ਸਾਡਾ ਤੁਹਾਡੇ ਤੱਕ ਆਉਣ ਦਾ ਇਹੀ ਮਕਸਦ ਹੈ, ਇੱਕ ਤੇ ਆਪਾਂ ਜਿਹੜੇ ਸਾਡੇ ਬੱਚੇ ਇਸ ਪਾਸੇ।